ਸਾਡਾ ਨਿਤਨੇਮ ਹੈ, ਸਾਡਾ ਨਿਤਨੇਮ ਅਸੀਂ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ, ਸ਼ਾਮ ਨੂੰ ਅਸੀਂ ਰਹਿਰਾਸ ਸਾਹਿਬ ਪੜ੍ਹਨਾ ਜਾਂ Kirtan ਸੋਹਿਲਾ ਪੜ੍ਹ ਕੇ ਸੋਣਾ। ਇਹ ਇੱਕ ਰੂਟੀਨ ਦਾ ਹਿੱਸਾ ਹੁੰਦਾ ਜਾਂ ਤੁਹਾਨੂੰ ਲੱਗਦਾ ਕਿ ਜਿਹੜੀ Gurbani ਪੜ੍ਹਨ ਦੀ ਸਾਨੂੰ ਇਹ ਕਹੀ ਗਈ ਹੈ ਗੱਲ, ਇਹ ਸਮਝਣ ਦੀ ਗੱਲ ਕਹੀ ਗਈ ਹੈ ਜਾਂ ਰੱਟਾ ਮਾਰਨ ਦੀ ਗੱਲ ਕਹੀ ਗਈ ਹੈ? ਮੈਂ ਇਹ ਫੋਰ ਐਗਜ਼ਾਮਪਲ ਦੱਸ ਰਿਹਾ ਕਿ ਸਾਡੀ ਰੂਟੀਨ ਦਾ ਹਿੱਸਾ ਕੀ ਬਣ ਗਿਆ ਕਿ ਅਸੀਂ ਰੋਜ਼ ਸਵੇਰੇ ਉੱਠਣਾ ਜੀ, ਇਸ਼ਨਾਨ ਕਰਕੇ ਤਿਆਰ ਹੋ ਕੇ ਪਾਠ ਕਰਨਾ। ਉਹ ਇੱਦਾਂ ਲੱਗਦਾ ਕਿ ਉਹ ਰੋਜ਼ਮਰਰਾ ਦੀ ਜ਼ਿੰਦਗੀ ਦਾ ਹੀ ਇੱਕ ਹਿੱਸਾ, ਜਿਵੇਂ ਤੁਸੀਂ ਨਾਸ਼ਤਾ ਕਰ ਲਿਆ, ਜਿਵੇਂ ਤੁਸੀਂ ਕੱਪੜੇ ਪਾ ਲਏ, ਜਿਵੇਂ ਤੁਸੀਂ ਦਸਤਾਰ ਸਜਾ ਲਈ, ਉਵੇਂ ਤੁਸੀਂ ਪਾਠ ਕਰ ਲਿਆ। ਇਹ ਆਮ ਦਿਨਚਰਿਆ ਦੇ ਨਾਲੋਂ ਵੱਖਰਾ ਕਿਵੇਂ ਹੋਣਾ ਚਾਹੀਦਾ?
ਦੇਖੋ, ਤੁਸੀਂ ਵੀ ਆਪਣਾ ਜਰਨਲਿਸਟ ਹੋ, ਤੁਸੀਂ ਵੀ ਆਫਿਸ ਆਉਂਦੇ ਹੋ ਜਾਂ ਜਿਹੜੇ ਵੀ ਜੋਬ ਕਰਦੇ ਆ, ਉਹਨਾਂ ਦੀ ਇੱਕ ਰੂਟੀਨ ਆ।
ਹੂੰ ਜੀ। ਹੂੰ ਹੂੰ ਬਿਲਕੁਲ ਠੀਕ।
ਉਹਨਾਂ ਨੇ ਰਾਤ ਨੂੰ ਅਲਾਰਮ ਲਾਉਣਾ, 5 ਵਜੇ ਉੱਠਣਾ, 5:30 ਵਜੇ ਤੱਕ ਇਸ਼ਨਾਨ ਕਰ ਲੈਣਾ, ਅੱਛਾ 5:30 ਤੋਂ ਫਿਰ 6:30 ਵਜੇ ਤੱਕ ਨਿਤਨੇਮ ਕਰ ਦੇਣਾ।
ਹੂੰ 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 ਹੂੰ
ਤੇ ਉਹ ਨਿਤਨੇਮ ਫਿਰ ਇੱਦਾਂ ਹੁੰਦਾ, ਜਪਜੀ ਸਾਹਿਬ, ਏਕ ਓੰਕਾਰ ਜਿਨੀ ਨਾਮ ਧਿਆਇਆ,
ਹੂੰ ਜੇ 10-15 ਮਿੰਟ ਤੁਸੀਂ ਲੇਟ ਹੋ ਗਏ ਤਾਂ ਤੁਹਾਡੀ ਸਪੀਡ ਤੇਜ਼ ਹੋ ਗਈ ਫਿਰ।
ਸਪੀਡ ਤੇਜ਼ ਹੋ ਜਾਣੀ ਹੈ। ਉੱਥੇ ਫਿਰ ਨਿਤਨੇਮ ਬਹੁਤ ਜ਼ਿਆਦਾ ਜਲਦੀ 'ਚ ਹੁੰਦਾ। ਕਈ ਵਾਰੀ ਇੱਦਾਂ ਵੀ ਹੁੰਦਾ ਵੀ ਲੇਟ ਹੋ ਜਾਂਦੇ ਨੇ ਤੇ ਉਹ ਫਿਰ ਨਾਲੇ ਇੱਕ ਹੱਥ 'ਚ ਪਰਾਂਠਾ, ਇੱਕ ਹੱਥ ਵਿੱਚ ਮੋਬਾਈਲ ਫੋਨ ਤੇ ਜਪਜੀ ਸਾਹਿਬ ਦੀ ਰੇਲ ਬਣਾਈ ਹੁੰਦੀ ਹੈ।
ਹੂੰ ਹੂੰ ਹਾਂ ਹੂੰ
ਸੋ ਇਹ ਰੂਟੀਨ ਨਹੀਂ ਹੋਣੀ ਚਾਹੀਦੀ।
ਹੂੰ
ਨਿਤਨੇਮ ਸਾਡੀ ਰੂਟੀਨ ਦਾ ਹਿੱਸਾ ਹੋਵੇ, ਪਰ ਨਿਤਨੇਮ ਬੱਧਾ ਚੱਟੀ ਨਾ ਹੋਵੇ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ।
ਹੂੰ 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 ਹੂੰ
ਨਿਤਨੇਮ ਕਾਹਦੇ ਲਈ ਕਰਦੇ? ਗੁਰੂ ਨਾਨਕ ਦੇ ਗੁਣ ਸਾਡੇ ਚ ਆਉਣ।
ਯੈਸ।
ਕਾਹਦੇ ਲਈ ਕਰਦੇ ਆ? ਸਾਡਾ ਉਹ ਭਲਾ ਕਰੇ।
ਹੂੰ
ਪਰ ਜੇ ਆਪਾਂ ਬੱਧਾ ਚੱਟੀ 'ਚ ਕਰਾਂਗੇ, ਫਿਰ ਨਿਤਨੇਮ ਸਾਡਾ ਭਲਾ ਨਹੀਂ ਕਰੂ, ਗੁਰੂ ਨਾਨਕ ਦੇ ਗੁਣ ਨਹੀਂ ਆਉਣਗੇ।
ਹੂੰ ਹੂੰ ਹੂੰ
ਨਿਤਨੇਮ ਕਰਨ ਦਾ ਸਭ ਤੋਂ ਸੋਹਣਾ ਨੁਕਤਾ ਬਸ ਇੱਕੋ ਹੀ ਆ।
ਹੂੰ
ਮੈਂ ਕਹਿੰਦਾ ਵੀ ਜੇ ਤੁਹਾਨੂੰ ਨਿਤਨੇਮ ਕਰਨ ਦੀ ਟੈਨਸ਼ਨ ਆ ਨਾ ਵੀ ਹਾਏ ਨਿਤਨੇਮ ਰਹਿ ਗਿਆ ਕਰਨਾ, ਫਿਰ ਨਾ ਕਰੋ, ਕਿਉਂਕਿ ਨਿਤਨੇਮ ਤਾਂ ਟੈਨਸ਼ਨ ਮੁਕਾਉਂਦਾ ਤੇ ਤੁਹਾਨੂੰ ਨਿਤਨੇਮ ਦੀ ਟੈਨਸ਼ਨ ਆ, ਇਸ ਤੋਂ ਚੰਗਾ ਕਰੋ ਹੀ ਨਾ।
ਹੂੰ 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 ਕਰੋ ਹੀ ਨਾ।
ਜੇ ਕਰਨਾ ਫਿਰ ਨਿਤਨੇਮ ਇਸ ਤਰ੍ਹਾਂ ਕਰੋ ਵੀ ਮੈਂ ਗੁਰੂ ਨਾਨਕ ਨਾਲ, ਗੁਰੂ ਗੋਬਿੰਦ ਸਿੰਘ ਨਾਲ ਗੱਲਾਂ ਕਰਨੀਆਂ।
ਹੂੰ
ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਜੋ ਮੁਝ ਬਚਨ ਕਰਨ ਕੀ ਚਾਹੇ, ਗ੍ਰੰਥ ਜੀ ਹਿੱਤ ਪੜੈ ਚਿਤ ਲਾਏ।
ਹੂੰ ਹੂੰ
ਜਾਂ ਗੁਰੂ ਅਮਰਦਾਸ ਜੀ ਕਹਿੰਦੇ ਆ, ਆਵੋ Sikh ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਪਿਆਰਿਓ ਗਾਓ ਸੱਚੀ ਬਾਣੀ।
ਸਵੇਰੇ ਅੰਮ੍ਰਿਤ ਵੇਲੇ ਨਿਤਨੇਮ ਕਰੀਏ ਨਾ, ਤੇ ਜਪਜੀ ਸਾਹਿਬ ਇੱਦਾਂ ਹੋਵੇ ਵੀ ਗੁਰੂ ਨਾਨਕ ਨੂੰ ਕਹਿ ਰਹੇ ਵੀ ਸਭ ਗੁਣ ਤੇਰੇ ਮੈਂ ਨਾਹੀ ਕੋਏ।
ਹੂੰ ਹੂੰ ਮੈਂ ਨਾਹੀ।
ਆਪਾਂ ਜਾਪ ਸਾਹਿਬ ਇਸ ਤਰ੍ਹਾਂ ਕਰੀਏ ਵੀ ਗੁਰੂ ਗੋਬਿੰਦ ਸਿੰਘ ਨੂੰ ਕਹਿ ਰਹੇ ਹਾਂ, ਨਮਸਤੁੰ ਅਕਾਲੇ ਨਮਸਤੁੰ ਕਿਰਪਾਲੇ।
ਹੂੰ ਮਸਤਮ ਵਾਲੇ।
ਸ਼ਬਦ ਦਾ ਭਾਵ ਉਹਦੇ ਵਿੱਚ ਫੀਲਿੰਗ ਹੋਵੇ।
ਹੂੰ ਹੂੰ ਹੂੰ
ਇੱਕ ਨਾ ਰੂਟੀਨ ਹੈ, ਆਮ ਜਿਹੜੇ ਜੋਬ ਕਰਦੇ ਆ ਜਾਂ ਬਿਜ਼ਨਸ ਕਰਦੇ ਆ ਨਾ, ਉਹਨਾਂ ਦਾ ਜਿਨ੍ਹਾਂ ਦੇ ਘਰ ਵਿੱਚ ਪੇਰੈਂਟਸ ਨੇ, ਉਹਨਾਂ ਨੇ ਇੱਕ ਇਹ ਵੀ ਰੂਟੀਨ ਬਣਾਈ ਹੁੰਦੀ ਹੈ ਵੀ ਮੈਂ ਇੰਨੇ ਤੋਂ ਇੰਨੇ ਆਫਿਸ ਜਾਣਾ, ਇੰਨੇ ਤੋਂ ਇੰਨੇ ਘਰ ਆਉਣਾ, ਇੰਨੇ ਤੋਂ ਇੰਨੇ ਮੈਂ ਆਪਣੀ ਵਾਈਫ ਨਾਲ ਬਹਿਣਾ, ਇੰਨੇ ਤੋਂ ਇੰਨੇ ਆਪਣੇ ਬੱਚਿਆਂ ਨਾਲ, ਔਰ ਇੰਨੇ ਤੋਂ ਇੰਨੇ ਮੈਂ ਆਪਣੇ ਮਾਂ ਪਿਓ ਨਾਲ ਬਹਿਣਾ।
ਹੂੰ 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 ਹੂੰ
ਪਰ ਤੁਸੀਂ ਇੱਕ ਗੱਲ ਵੇਖੋ ਵੀ ਜਿਹੜੇ ਬੰਦੇ ਨੇ ਰੂਟੀਨ ਬਣਾਈ ਹੈ ਵੀ ਮੈਂ ਇੰਨਾ ਟਾਈਮ ਆਪਣੀ ਵਾਈਫ ਨਾਲ ਜਾਂ ਆਪਣੇ ਪੇਰੈਂਟਸ ਨਾਲ ਸਪੈਂਡ ਕਰਨਾ ਹੈ, ਉੱਥੇ ਜਾ ਕੇ ਪੇਰੈਂਟਸ ਨਾਲ ਜੇ ਹਾਲ ਚਾਲ ਪੁੱਛੇ ਤੇ ਉਹ ਕੀ ਕਹੂਗਾ? ਕੀ ਹਾਲ ਹੈ ਤੇਰਾ, ਛੇਤੀ ਦੱਸ ਦੇ, ਮੈਂ ਜਾਣਾ, ਮੈਂ ਕੰਮ ਕਰਨ, ਐਦਾਂ ਤਾਂ ਨਹੀਂ ਨਾ ਕਹੂਗਾ ਨਾ।
ਨਹੀਂ ਕਰ ਸਕਦਾ।
ਉਹ ਇੱਦਾਂ ਪਿਆਰ ਨਾਲ ਗੱਲ ਕਰੂਗਾ, ਉਹਦੇ ਅੰਦਰ ਫੀਲਿੰਗ ਹੋਣਗੀਆਂ ਵੀ ਮੈਂ ਆਪਣੇ ਪੇਰੈਂਟਸ ਨਾਲ, ਆਪਣੀ ਵਾਈਫ ਨਾਲ ਗੱਲ ਕਰ ਰਿਹਾ। ਸੋ ਨਿਤਨੇਮ ਜੇ ਕਰਨਾ, ਨਿਤਨੇਮ 'ਚ ਤੁਹਾਡੀ ਫੀਲਿੰਗ ਹੋਵੇ। ਗੁਰੂ ਨਾਨਕ ਸਾਹਿਬ ਕਹਿੰਦੇ ਕਰੇ ਭਗਤ ਆਤਮ ਕੈ ਚਾਏ। ਤੂੰ ਨਿਤਨੇਮ ਕਰਨਾ ਵਾ ਨਾ, ਫਿਰ ਉਹਦੇ ਵਿੱਚ ਚਾਅ ਹੋਵੇ।
ਹਾਂ।